ਆਪਣੇ ਘਰੇ ਰੰਗ ਕਰਵਾਉਣ ਤੋਂ ਪਹਿਲਾਂ ਆਹ ਵੀਡਿਉ ਜਰੂਰ ਦੇਖ ਲਿਓ, ਕਿਉਂਕਿ ਨਹੀਂ ਤਾਂ ਤੁਹਾਨੂੰ ਰੰਗ ਵੇਚਣ ਵਾਲੇ ਨੇ ਬੇਵਕੂਫ ਬਣਾ ਦੇਣਾ ਤੇ ਆਪਦਾ ਫਾਇਦਾ ਕਰ ਲੈਣਾ ਤੇ ਤੁਹਾਡਾ ਨੁਕਸਾਨ ਕਰ ਦੇਣਾ। ਸਭ ਤੋਂ ਪਹਿਲੀ ਗੱਲ, ਆਪਦੇ ਘਰੇ ਕਦੇ ਵੀ ਡਿਸਟੈਂਪਰ Paint ਨਾ ਵਰਤੋ। ਉਹ ਸਿਰਫ ਰੈਂਟਲ ਪ੍ਰਾਪਰਟੀਆਂ ਲਈ ਜਾਂ ਫਿਰ ਤੁਹਾਡੇ ਗੋਡਾਊਨ ਲਈ ਬੈਸਟ ਆ। ਤੁਹਾਡੇ ਘਰ ਲਈ ਇਮਲਸ਼ਨ Paint ਹੀ ਬੈਸਟ ਰਹਿੰਦਾ ਵਾ। ਤੇ ਇਹਦੇ 'ਚ ਤਿੰਨ ਕੈਟਾਗਰੀਆਂ ਆਉਂਦੀਆਂ ਨੇ, ਲੋ, ਮੀਡੀਅਮ ਤੇ ਹਾਈ। ਜਿਹੜਾ ਲੋ ਕੁਆਲਿਟੀ ਵਾਲਾ Paint ਹੁੰਦਾ, ਉਹ ਡਿਸਟੈਂਪਰ ਤੇ ਪਲਾਸਟਿਕ ਦਾ ਮਿਕਸ ਹੁੰਦਾ ਵਾ। ਇਹ 150 ਤੋਂ 200 ਰੁਪਏ ਪਰ ਲੀਟਰ ਮਿਲ ਜਾਂਦਾ ਵਾ। ਤੇ ਇਹਦੇ 'ਚ ਪਰ ਇੱਕ ਦਿੱਕਤ ਹੁੰਦੀ ਹੈ ਵੀ ਜਦੋਂ ਤੁਸੀਂ ਇਹਨੂੰ ਕਰਾ ਲਿਆ ਤੇ ਉਦੋਂ ਬਾਅਦ ਜਦੋਂ ਇਹਨੂੰ ਸਾਫ਼ ਕਰੋਗੇ ਤਾਂ ਉਹ ਸਫਾਈ ਦੇ ਨਾਲ ਨਾਲ ਜੋ ਵੀ ਗੰਦਗੀ ਲਹਿਣੀ ਹੈ, ਨਾਲ ਹੀ ਤੁਹਾਡਾ Paint ਵੀ ਲਹਿ ਸਕਦਾ। ਤਾਂ ਕਰਕੇ ਤੁਹਾਨੂੰ ਆਪਣੇ ਘਰੇ ਮੀਡੀਅਮ ਕੈਟਾਗਰੀ ਵਾਲਾ Paint ਕਰਾਉਣਾ ਚਾਹੀਦਾ, ਜੋ ਕਿ 100% ਪਲਾਸਟਿਕ Paint ਹੁੰਦਾ ਵਾ। ਪਰ ਜਿਹੜੇ ਏਰੀਏ 'ਚ ਜ਼ਿਆਦਾ ਤੁਹਾਡੇ ਆਹ ਟੱਚ ਹੁੰਦੀ ਆ, ਕੰਧ ਜ਼ਿਆਦਾ ਖਰਾਬ ਹੁੰਦੀ ਆ, ਉੱਥੇ ਇਹਨੂੰ ਨਾ ਲਵਾਓ, ਕਿਉਂਕਿ ਜ਼ਿਆਦਾ ਤਿੰਨ ਚਾਰ ਵਾਰੀ ਸਾਫ਼ ਕਰਨ ਤੇ ਇਹ ਵੀ ਲਹਿ ਸਕਦਾ। ਉੱਥੇ ਤੁਸੀਂ ਹਮੇਸ਼ਾ ਜਿਹੜਾ ਹਾਈ ਕੁਆਲਿਟੀ ਵਾਲਾ ਹੁੰਦਾ 100% ਪਲਾਸਟਿਕ Paint, ਉਹੀ ਕਰਵਾਓ, ਕਿਉਂਕਿ ਇਹਨੂੰ ਤੁਸੀਂ ਜਿੰਨੀ ਮਰਜ਼ੀ ਵਾਰੀ ਸਾਫ਼ ਸਫਾਈ ਕਰ ਸਕਦੇ ਹੋ, ਧੋ ਸਕਦੇ ਹੋ, ਜਿੰਨਾ ਮਰਜ਼ੀ ਜਾਣੀ ਇਹਨੂੰ ਕਰੋ ਯੂਜ਼, ਇਹ ਡਿਊਰੇਬਲ ਹੀ ਰਹਿੰਦਾ, ਇਹ ਲਹਿੰਦਾ ਨਹੀਂ ਹੈਗਾ, ਇਹ ਬੈਸਟ ਹੁੰਦਾ ਵਾ। ਤੇ ਇੱਕ ਕੈਟਾਗਰੀ ਵਾਲਾ Paint ਇਦੂੰ ਵੀ ਜ਼ਿਆਦਾ ਮਹਿੰਗਾ ਹੁੰਦਾ, ਉਹਦੀ ਗੱਲ ਆਪਾਂ ਫੇਰ ਕਿਸੇ ਵੀਡਿਉ 'ਚ ਕਰਾਂਗੇ। ਜੇ ਆਹ ਵੀਡਿਉ ਤੁਹਾਨੂੰ ਵਧੀਆ ਲੱਗੀ ਤਾਂ ਇਹਨੂੰ ਲਾਈਕ ਕਰ ਦਿਓ ਤੇ ਆਪਣੇ ਚੈਨਲ ਨੂੰ ਸਬਸਕ੍ਰਾਈਬ।